ਤਾਂ ਕੀ ਹਾਲ ਚਾਲ ਹੈ ਦੋਸਤੋ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਮੈਂ ਹਾਜ਼ਰ ਹਾਂ ਤੁਹਾਡੇ ਨਾਲ ਲੈ ਕੇ ਇੱਕ ਨਵੀਂ ਕਹਾਣੀ। ਸਵੇਰ ਦੇ ਸਮੇਂ ਪਿੰਡ ਦੇ ਗੁਰਦੁਆਰੇ ਦੇ ਬਾਹਰ ਹਰ ਰੋਜ਼ ਇੱਕ ਬੁੱਢਾ ਵਿਅਕਤੀ ਕੰਬਲ, ਲੋਈ ਤੇ ਇੱਕ ਕਟੋਰਾ ਲੈ ਕੇ ਗੁਰਦੁਆਰੇ ਦੇ ਬਾਹਰ ਬੈਠ ਜਾਂਦਾ। ਗੁਰਦੁਆਰੇ ਦੇ ਬਾਹਰ ਬੈਠ ਜਾਂਦਾ ਹੈ, ਆਉਂਦੇ ਜਾਂਦੇ ਲੋਕਾਂ ਤੋਂ 2 ਰੁਪਏ, 5 ਰੁਪਏ, 10 ਰੁਪਏ ਇੱਦਾਂ ਹੀ ਮੰਗਦਾ ਰਹਿੰਦਾ। ਸ਼ੁਰੂਆਤ 'ਚ ਲੋਕ ਵੀ ਦੇਈ ਜਾਂਦੇ, ਇੱਦਾਂ ਹੀ ਕਰਦੇ ਕਰਦੇ ਕਈ ਦਿਨ ਨਿਕਲ ਗਏ। ਫਿਰ ਲੋਕਾਂ ਨੇ ਗੱਲਾਂ ਬਣਾਉਣੀਆਂ ਸ਼ੁਰੂ ਕਰਤੀਆਂ, ਪਤਾ ਨਹੀਂ ਜਵਾਨੀ ਪਹਿਰੇ 'ਚ ਕੀ ਕੀਤਾ ਹੋਊ ਇਹਨੇ, ਜਿਹੜਾ ਹੁਣ ਆਹ ਉਮਰ 'ਚ ਮੰਗਦਾ ਫਿਰਦਾ ਹੈਗਾ। ਪਰ ਉਹਨੇ ਅੱਜ ਤੱਕ ਕਿਸੇ ਨੂੰ ਪਲਟ ਕੇ ਜਵਾਬ ਨਹੀਂ ਸੀ ਦਿੱਤਾ, ਨਾ ਕਦੇ ਕਿਸੇ ਨੂੰ ਮਾੜਾ ਕਿਹਾ ਸੀ। ਇੱਦਾਂ ਹੀ ਪਿੰਡ ਦਾ ਨੌਜਵਾਨ ਮੁੰਡਾ ਸੀ, ਉਹ ਹਰ ਰੋਜ਼ ਗੁਰਦੁਆਰੇ ਜਾਂਦਾ ਹੁੰਦਾ, ਉਹ ਵੀ ਦੇਖਦਾ ਹੁੰਦਾ। ਉਹਨੇ ਇੱਕ ਦਿਨ ਉਹਨੂੰ ਘੂਰ ਕੇ ਦੇਖਿਆ ਤੇ ਉਹਨੂੰ ਪੁੱਛ ਹੀ ਲਿਆ, ਕਹਿੰਦਾ, "ਬਾਬਾ ਜੀ, ਤੁਹਾਡਾ ਘਰ ਨਹੀਂ ਹੈਗਾ ਜਾਂ ਤੁਹਾਨੂੰ ਪਰਵਾਹ ਨਹੀਂ ਹੈਗੀ?" ਅੱਗੋਂ ਬਾਬਾ ਜੀ ਵੀ ਹੱਸ ਕੇ ਬੋਲੇ, ਕਹਿੰਦੇ, "ਪੁੱਤ, ਮੇਰਾ ਘਰ ਵੀ ਹੈ ਤੇ ਮੈਨੂੰ ਪਰਵਾਹ ਵੀ ਹੈ।" ਕਹਿੰਦਾ, "ਇਹ ਮੇਰਾ ਅਖੀਰਲਾ ਸਮਾਂ ਹੈ, ਇਸ ਸਮੇਂ 'ਚ ਮੈਂ ਲੋਕਾਂ ਨੂੰ ਸਬਕ ਸਿਖਾਉਣ ਆਇਆ।" ਕਹਿੰਦਾ, "ਕੀ ਮਤਲਬ ਜੀ, ਮੈਂ ਸਮਝਿਆ ਨਹੀਂ।" ਉਹਨੇ ਆਪਣੀ ਲੋਈ ਉਤਾਰੀ, ਕਟੋਰਾ ਉਹਨੇ ਪਾਸੇ ਰੱਖਿਆ। ਉਹਨੇ ਸਮਝਾਇਆ, ਕਹਿੰਦਾ, "ਮੈਂ ਮੰਗਤਾ ਨਹੀਂ ਹੈਗਾ, ਮੈਂ ਮੰਗਤਾ ਬਣ ਕੇ ਇਹ ਦੇਖਣਾ ਚਾਹੁੰਦਾ ਕਿੰਨੇ ਲੋਕ ਦਿਲੋਂ ਦਿੰਦੇ ਨੇ, ਕਿੰਨੇ ਮੂੰਹ ਦੇਖ ਕੇ ਦਿੰਦੇ ਨੇ ਤੇ ਕਿੰਨੇ ਹਾਲਾਤ ਦੇਖ ਕੇ ਦਿੰਦੇ ਨੇ।" ਉਹ ਕਹਿੰਦਾ, "ਇਹ ਇੱਕ ਚੋਟ ਨਹੀਂ ਹੈਗੀ, ਇਹ ਬਲਕਿ ਇੱਕ ਚੋਣ ਹੈ। ਮੇਰੀ ਅਸਲੀ ਪਛਾਣ ਬੰਦ ਕਮਰੇ ਵਿੱਚ ਹੋਰ ਹੀ ਕੁਝ ਹੈ।" ਤੇ ਕਹਿੰਦਾ, "ਜੇ ਮੈਂ ਇਸ ਕਹਾਣੀ ਨਾਲ ਕਿਸੇ ਬੰਦੇ ਦੀ ਸੋਚ ਬਦਲ ਸਕਦਾ ਤਾਂ ਮੈਨੂੰ ਮੰਗਤਾ ਬਣਨ ਵਿੱਚ ਵੀ ਕੋਈ ਇਤਰਾਜ਼ ਨਹੀਂ ਹੈਗਾ, ਕੋਈ ਸ਼ਰਮ ਨਹੀਂ ਹੈਗੀ ਜਾਂ ਕੋਈ ਪਛਤਾਵਾ ਨਹੀਂ ਹੈਗਾ।" ਉਹ ਮੁੰਡਾ ਇੱਕਦਮ ਨਮ ਜਿਹਾ ਹੋ ਗਿਆ, ਅੱਖਾਂ ਭਰ ਆਈਆਂ ਉਹਦੀਆਂ। ਉਹਨੇ ਉਹਦੇ ਪੈਰੀਂ ਹੱਥ ਲਾਏ ਬਾਬੇ ਦੇ। ਅਸਲ 'ਚ ਇਹ ਬੰਦਾ ਨਾ ਕਈ ਸਕੂਲਾਂ, ਕਾਲਜਾਂ ਤੇ ਲਾਇਬ੍ਰੇਰੀਆਂ ਦਾ ਫਾਊਂਡਰ ਸੀ, ਯਾਤਰਾ ਸੰਸਥਾਵਾਂ ਦਾ ਵੀ ਫਾਊਂਡਰ ਸੀ ਇੱਥੋਂ ਤੱਕ ਕਿ। ਇਹ ਬੰਦੇ ਨੇ ਆਪਣੀ ਸ਼ਾਨ ਤੇ ਪਹਿਚਾਣ ਛੱਡ ਕੇ ਇਨਸਾਨੀਅਤ ਦੀ ਪਹਿਚਾਣ ਬਣਾਈ ਸੀ। ਅਖੀਰ 'ਚ ਦੋਸਤੋ, ਮੈਂ ਤੁਹਾਨੂੰ ਇਹੀ ਕਹੂੰਗਾ, ਸੱਚਾ ਰੱਬ ਕਦੇ ਵੀ ਰਾਜਾ ਬਣ ਕੇ ਨਹੀਂ ਆਉਂਦਾ ਹੁੰਦਾ ਹਮੇਸ਼ਾ, ਕਦੇ-ਕਦੇ ਮੰਗਤਾ ਬਣ ਕੇ ਹੀ ਪਰਖਦਾ ਹੁੰਦਾ ਹੈਗਾ। ਇਸ ਕਰਕੇ ਕਦੇ ਵੀ ਹਾਲਾਤਾਂ 'ਚ ਨਾ ਫਸੋ, ਦਿਲ ਤੋਂ ਦਿਲ ਤੱਕ ਦੇਖੋ। ਜੇ ਅੱਜ ਦੀ ਕਹਾਣੀ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਤੇ ਫੋਲੋ ਕਰਿਓ। ਅੱਗੇ ਵੀ ਤੁਹਾਡੇ ਲਈ ਇੱਦਾਂ ਦੀਆਂ ਕਹਾਣੀਆਂ ਲੈ ਕੇ ਆਉਂਦਾ ਰਹੂੰਗਾ। Thank you.